ਫਾਜ਼ਿਲਕਾ ਦੇ ਸਿਵਲ ਹਸਪਤਾਲ ਦੇ ਵਿੱਚ ਭਰਤੀ ਇੱਕ ਵਿਅਕਤੀ ਨੇ ਆਪਣੇ ਭਰਾ ਅਤੇ ਉਸਦੇ ਸਾਥੀਆਂ ਉੱਪਰ ਲਗਾਏ ਹਮਲਾ ਕਰਕੇ ਨੱਕ ਬੁੱਲ ਕੱਟਣ ਦੇ ਆਰੋਪ, ਕੀਤੀ ਕਾਰਵਾਈ ਦੀ ਮੰਗ। ਫਾਜ਼ਿਲਕਾ ਦੇ ਸਿਵਲ ਹਸਪਤਾਲ ਤੋਂ ਅੱਜ ਦਿਨ ਐਤਵਾਰ ਨੂੰ ਸ਼ਾਮ 6 ਵਜੇ ਤਸਵੀਰਾਂ ਸਾਹਮਣੇ ਆਈਆਂ, ਜਿਸ ਦੇ ਵਿੱਚ ਪਿੰਡ ਕਮਾਲਵਾਲਾ ਦੇ ਨਿਵਾਸੀ ਇੱਕ ਵਿਅਕਤੀ ਵੱਲੋਂ ਆਪਣੇ ਭਰਾ ਉੱਪਰ ਉਸ ਤੇ ਹਮਲਾ ਕਰਕੇ ਉਸ ਦੇ ਨੱਕ ਬੁੱਲ ਕੱਟਣ ਦੇ ਆਰੋਪ ਲਗਾਏ ਗਏ ਹਨ। ਜਾਣਕਾਰੀ ਦਿੰਦੇ ਹੋਏ ਵਿਅਕਤੀ ਨੇ ਦੱਸਿਆ ਕਿ ਉਸ ਦੀ ਪਾਣੀ ਦੀ ਵਾਰੀ ਸੀ ਅਤੇ ਉਹ ਕਮਾਲ ਵਾਲੇ ਦੇ ਨੇੜੇ ਹੀ ਆਪਣੇ ਖੇਤ ਤੋਂ ਪਾਣੀ ਲਗਾ ਕੇ ਵਾਪਸ ਆ ਰਿਹਾ ਸੀ, ਤਾਂ ਰਸਤੇ ਦੇ ਵਿੱਚ ਉਸ ਦੇ ਭਰਾ ਅਤੇ ਉਸ ਦੇ ਤਿੰਨ ਸਾਥੀਆਂ ਵੱਲੋਂ ਉਸ ਨੂੰ ਘੇਰ ਲਿਆ ਗਿਆ ਅਤੇ ਉਸ ਦੇ ਉੱਪਰ ਤਲਵਾਰ ਦੇ ਨਾਲ ਵਾਰ ਕੀਤਾ ਗਿਆ, ਜਿਸ ਦੇ ਵਿੱਚ ਉਸ ਦੇ ਨੱਕ ਅਤੇ ਬੁੱਲ ਕੱਟੇ ਗਏ ਅਤੇ ਉਹ ਜ਼ਖਮੀ ਹੋ ਗਿਆ। ਜ਼ਖਮੀ ਹੋਣ ਤੋਂ ਬਾਅਦ ਉਸ ਨੂੰ ਸਿਵਲ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ, ਜਿੱਥੇ ਉਸ ਦਾ ਇਲਾਜ ਕੀਤਾ ਜਾ ਰਿਹਾ ਹੈ। ਉਸ ਨੇ ਕਿਹਾ ਕਿ ਇਹ ਹਮਲਾ ਬੀਤੀ ਰਾਤ ਕੀਤਾ ਗਿਆ ਹੈ ਅਤੇ ਉਸ ਦੇ ਵੱਲੋਂ ਹੁਣ ਇਸ ਮਾਮਲੇ ਦੇ ਵਿੱਚ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਪਰਮਜੀਤ ਸਿੰਘ ਜੀ।
ਕੀ ਗੱਲ ਹੋ ਗਈ ਸੀ?
ਇਹ ਆਪਸੀ ਵਿਵਾਦ ਸੀ ਸਾਡਾ ਘਰ ਦੀ ਥਾਂ ਬਾਰੇ। ਮੇਰਾ ਭਰਾ 8-9 ਸਾਲ ਤੋਂ ਵੱਖਰਾ ਹੈ ਜੀ, ਮੈਂ 8-9 ਸਾਲ ਤੋਂ ਵੱਖਰਾ ਜੀ। ਉਹ ਰਾਤ 1:10 ਤੇ ਮੇਰੀ ਵਾਰੀ ਹੁੰਦੀ ਜੀ, ਮੈਂ ਖੇਤ ਵਾਰੀ ਲਾਉਣ ਚੱਲਿਆ ਸੀਗਾ। ਉਹ ਇੱਥੋਂ ਬੰਦੇ ਲਿਜਾ ਕੇ ਇੱਕ ਆਪ ਤਿੰਨ ਬੰਦੇ ਹੋਰ ਸੀ ਜੀ। ਅੱਗੇ ਮੇਰਾ ਮੋਟਰਸਾਈਕਲ ਪਾਸ ਕਰਕੇ ਗੱਡੀ ਰੋਕ ਕੇ ਮੇਰੇ ਗਲ ਪਿਆ। ਉਹਨਾਂ ਕੋਲ ਇੱਕ ਪਿਸਟਲ ਸੀ, ਪਿਸਟਲ ਦੀ ਨੋਕ ਤੇ ਉਹਨਾਂ ਮੈਨੂੰ ਬੋਲਣ ਨਹੀਂ ਦਿੱਤਾ। ਉਹਨਾਂ ਮੇਰੀ ਖੂਬ ਕੁੱਟਮਾਰ ਕੀਤੀ ਬੇਰਹਿਮੀ ਨਾਲ, ਤੇ ਜਿਹੜੇ ਬੰਦੇ ਤਿੰਨ ਮੋਟਰਸਾਈਕਲ ਤੋਂ ਉੱਤਰ ਕੇ ਅੱਗੇ ਦੀ ਪੈਂਦੇ ਨੇ, ਉਹ ਇਹਦੇ ਨਾਲ ਸੀ, ਉਹਨਾਂ ਕੋਲ ਤਲਵਾਰ ਸੀ। ਉਹਨਾਂ ਮੇਰਾ ਨੱਕ ਤੇ ਬੁੱਲ ਕੱਟ ਦਿੱਤਾ ਮਾਰ ਕੇ, ਤੇ ਬਾਕੀ ਖੂਬ ਕੁੱਟਮਾਰ ਕੀਤੀ ਜੀ।
ਕਿਹੜੀ ਜਗ੍ਹਾ ਤੇ ਕੁੱਟਮਾਰ ਕੀਤੀ ਹੋਈ?
ਇਹ ਪਿੰਡ ਕਮਾਲ ਵਾਲਾ ਜੀ, ਸਕੂਲ ਤੋਂ 10 ਕਿੱਲੇ ਅੱਗੇ ਜੀ, ਬੋਦੀ ਵਾਲਾ ਰੋਡ ਜੀ।
ਕਿੰਨੇ ਬੰਦੇ ਸੀ?
ਚਾਰ ਬੰਦੇ ਆ ਜੀ ਟੋਟਲ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਕਾਰਵਾਈ ਕੀਤੀ ਜਾਵੇ ਜੀ, ਇਨਸਾਫ ਦੀ ਕਾਰਵਾਈ ਕੀਤੀ ਜਾਵੇ।